ਬਹੁਤ ਹੀ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਪਾਲ ਸਿੰਘ ਜੀ ਭੁੱਲਰ ਸਾਹਿਬ, ਡਿੰਪਾ ਜੀ, ਸੰਦੀਪ, ਤੋਂ ਅਸੀਂ ਹਜੇ ਤੱਕ ਕੁਝ ਨਹੀਂ ਕਰ ਸਕੇ, ਇਸ ਗੱਲ ਦੀ ਤੁਹਾਡੇ ਤੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ, ਪਰ ਇੱਕ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਪੱਕੇ ਤੌਰ, ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਉਹ ਦਿਨ ਲਿਆਵੇ ਜੇ ਧੁੰਨ ਤੇ ਸਾਰੇ ਨਾ ਤੁੰਨੇ ਤਾਂ ਪਿਓ ਦਾ ਪੁੱਤ ਨਾ ਤੁੰਨੇ। ਦੇਖੋ ਜੀ, ਕਿਸੇ ਨਾਲ ਸ਼ਾਇਦ ਪੰਜਾਬ ਦੇ ਵਿੱਚ ਕੋਈ ਨਵੀਂ ਇੱਕ ਸੋਚ ਆਏਗੀ ਔਰ ਜਿਹੜੇ ਸਾਡੇ ਪੰਜਾਬ ਦੇ ਲੋਕਾਂ ਦੇ ਬਾਰੇ, ਦੱਬਿਆਂ ਬਾਰੇ, ਮਿੱਧਿਆਂ ਬਾਰੇ, ਕੁਚਲਿਆਂ ਬਾਰੇ, ਆਮ ਲੋਕਾਂ ਬਾਰੇ ਇਹ ਕੋਈ ਨਿਵੇਕਲਾ ਕੰਮ ਚਲਾਵੇਗੀ। ਤੇ ਇਸ ਕਰਕੇ ਕਾਂਗਰਸ ਤੇ ਅਕਾਲੀਆਂ ਤੋਂ ਪਾਸੇ ਹੋ ਕੇ ਇਹ ਸਰਕਾਰ ਪੰਜਾਬ ਦੇ ਲੋਕਾਂ ਨੇ ਲੈ ਕੇ ਆਂਦੀ ਸੀ। ਇਹ ਨਾਰਾ ਵੀ ਦਿੱਤਾ ਸੀ ਬਦਲਾਅ ਦੀ ਸਰਕਾਰ, ਲੇਕਿਨ ਜਿਸ ਪ੍ਰਕਾਰ ਦਾ ਬਦਲਾਅ ਇਹ ਸਰਕਾਰ ਲੈ ਕੇ ਆਈ ਹੈ, ਸੱਚ ਜਾਣਿਓ, ਅੱਜ ਲੋਕ ਯਾਦ ਕਰਦੇ ਆ ਵੀ ਕਾਂਗਰਸ ਪਾਰਟੀ ਦਾ ਰਾਜ ਹਜ਼ਾਰ ਗੁਣੇ ਚੰਗਾ ਰਾਜ ਸੀ, ਇਹ ਅਫਸਰ ਵੀ ਯਾਦ ਕਰਦੇ ਆ। ਮੈਂ ਜਾ ਕੇ ਆਇਆ ਫਿਰੋਜ਼ਪੁਰ ਦਾ ਜੀਰੇ ਸੁਬਾ ਦਾ ਬੈਠਾ, ਉੱਥੋਂ ਦੇ ਅਫਸਰ ਲੈਥਾਰਜਿਕ ਮਹਿਸੂਸ ਕਰ ਰਹੀ ਸੀ। ਉੱਥੇ ਇੱਕ ਲੇਡੀ ਐਸਐਸਪੀ ਹੈ, ਉਹਦਾ ਰੋਲ ਬੜਾ ਚੰਗਾ ਰਿਹਾ। ਉਹਨੇ ਫੜ ਕੇ ਅੱਜ ਇਸ ਜਿਹੜਾ ਉਹਨਾਂ ਦਾ ਕਟਾਰੀਆ ਐਮਐਲਏ ਸੀ, ਉਹਨੂੰ ਕੱਢਿਆ ਬਾਹਰ, ਕਹਿੰਦੀ ਬਾਹਰ ਚੱਲ। ਮੈਂ ਸਮਝਦਾ ਕਿ ਇੱਕ ਔਰਤ ਹੋ ਕੇ ਜਿਸ ਪ੍ਰਕਾਰ ਦਾ ਉਹਨੇ ਰੋਲ ਅਦਾ ਕੀਤਾ, ਲੇਕਿਨ ਕਈ ਜਿਹੜੇ ਨਪੁੰਸਕ ਅਫਸਰ ਹੈ, ਜਿਹੜੇ ਮੈਂ ਸਮਝਦਾ ਕਿ ਵਰਦੀ ਦੇ ਵਿੱਚ ਇਸ ਤਰ੍ਹਾਂ ਦੇ ਆਮ ਬੁਜ਼ਦਿਲ ਇਨਸਾਨ ਬੈਠੇ ਹੈ ਜਿਨ੍ਹਾਂ ਤੇ ਵਰਦੀ ਦਾ ਕੋਈ ਅਸਰ ਨਹੀਂ ਆ। ਮੈਂ ਨਹੀਂ ਕਹਿੰਦਾ ਸਾਰੀ ਪੁਲਿਸ ਮਾੜੀ ਹੈ, ਲੇਕਿਨ ਡੀਐਸਪੀ ਦੀ ਰਹਿਨੁਮਾਈ ਹੈ ਤੇ ਐਸਐਚਓ ਦੀ ਰਹਿਨੁਮਾਈ ਹੈ। ਜੇ ਇਸ ਤਰ੍ਹਾਂ ਸਾਡੇ ਬੰਦਿਆਂ ਨੂੰ ਕੁੱਟਿਆ ਜਾਂਦਾ ਹੈ ਤਾਂ ਇਹਨਾਂ ਡੀਐਸਪੀਆਂ ਨੂੰ ਤੇ ਇਹਨਾਂ ਐਸਐਚਓ ਨੂੰ ਸ਼ਰਮ ਹੋਣੀ ਚਾਹੀਦੀ ਹੈ, ਪਰ ਆਪਦੇ ਸਟਾਰ ਲਾਹ ਕੇ ਕਿਸੇ ਨਹਿਰ ਚ ਪਾ ਲਿਆ ਹੋਣੇ ਚਾਹੀਦੀ ਹੈ ਔਰ ਮਾਫੀ ਮੰਗਣੀ ਚਾਹੀਦੀ ਹੈ ਆਪਣੀ ਮਾਂ ਤੋਂ ਵੀ ਸਾਨੂੰ ਤੂੰ ਅਫਸਰ ਲਾਇਆ, ਪੜ੍ਹਾਇਆ, ਦੁੱਧ ਪਿਆਇਆ ਤੇ ਅਸੀਂ ਸਹੁੰ ਖਾਧੀ ਸੀ ਕਿ ਅਸੀਂ ਕਿਸੇ ਵਿਅਕਤੀ ਨਾਲ ਅਤਿਆਚਾਰ ਨਹੀਂ ਹੋਣ ਦਿਆਂਗੇ, ਪਰ ਜਿਸ ਪ੍ਰਕਾਰ ਆ ਸਾਡੇ ਭਰਾਵਾਂ ਤੇ ਜੇ ਤੁਹਾਡੇ ਮੁੰਡਿਆਂ ਦਾ ਖੂਨ ਹੈ ਡੁੱਲਿਆ ਹੁੰਦਾ ਤੇ ਅੱਜ ਤੁਹਾਨੂੰ ਪਤਾ ਲੱਗਦਾ।
ਬਾਬਾ ਜੀ ਦੇਖਿਓ ਮਾੜਾ, ਧੁੱਪ ਬੜੀ ਪੈਂਦੀ ਹੈ।
ਪਰ ਸ਼ਰਮ ਕਰੋ ਇੱਥੋਂ ਦੇ ਡੀਐਸਪੀ ਸਾਹਿਬ ਨੂੰ ਤੇ ਇੱਥੋਂ ਦੇ ਪੁਲਿਸ ਨੂੰ ਮੈਂ ਕਹਿਣਾ ਚਾਹੁੰਦਾ, ਔਰ ਖਾਸ ਕਰਕੇ ਐਸਐਸਪੀ ਸਾਹਿਬ ਤੇ ਜਿਹੜੇ ਮੂਕ ਦਰਸ਼ਕ ਬਣ ਕੇ ਆਪਦੇ ਦਫ਼ਤਰਾਂ ਦੇ ਵਿੱਚ ਤਮਾਸ਼ਾ ਵੇਖਦੇ, ਉਹ ਸ਼ਰਮ ਕਰੋ, ਤੁਹਾਡੇ ਨਾਲੋਂ ਔਰਤ ਤਕੜੀ ਹੈ।
ਆ ਜਿੱਥੇ ਐਸਐਸਪੀ ਸਾਹਮਣੇ ਆ ਫਿਰੋਜ਼ਪੁਰ ਦੀ, ਜਿਹਨੇ ਡੇਰਾ ਲਾ ਕੇ ਆਪਦੀ ਜੀਰੇ ਬੈਠੀ ਤੇ ਉੱਥੋਂ ਦੇ ਐਮਐਲਏ ਦੀ ਬਾਂਹ ਫੜ ਕੇ ਬਾਹਰ ਕੱਢ ਕੇ ਲਿਆਈ ਵੀ ਬਾਹਰ ਚੱਲ ਬੰਦੇ ਦਾ ਪੁੱਤ ਬਣ ਕੇ। ਸੋ ਇਹ ਇਹਨਾਂ ਨੂੰ ਚੂੜੀਆਂ ਪਾ ਲੈਣੀਆਂ ਚਾਹੀਦੀਆਂ ਇਹੋ ਜਿਹੇ ਆਫੀਸਰਾਂ ਨੂੰ। ਇਸ ਤੋਂ ਚੰਗਾ ਕਿ ਇਹ ਨੌਕਰੀਆਂ ਤੋਂ ਤਿਆਗ ਦੇਣ। ਕਿਉਂ ਐਸਐਸਪੀ ਦੀ ਕੁਰਸੀ ਤੇ ਬੈਠੇ ਹੋ ਭਾਈ? ਜੇ ਤੁਸੀਂ ਲਾਅ ਐਂਡ ਆਰਡਰ ਨਹੀਂ ਮੇਨਟੇਨ ਕਰ ਸਕਦੇ, ਸ਼ਾਂਤੀ ਪੂਰਵਕ ਕੇ ਲੋਕਾਂ ਦੇ ਕਾਗਜ਼ ਭਰਨ ਗਿਆ ਤੇ ਇਸ ਤਰ੍ਹਾਂ ਅਤਿਆਚਾਰ ਕਰੋਗੇ, ਇਹ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ। ਔਰ ਦੂਜੀ ਗੱਲ ਗੱਲ ਸੁਣਨਾ ਭਾਈ ਕਿ ਜਿਹੜੇ ਵੱਡੇ ਵੱਡੇ ਲੋਕ ਆ, ਪਹਿਲਾਂ ਇੱਥੇ ਗੋਲ ਜਥੇਦਾਰ ਲੀਡਰ ਹੁੰਦਾ ਸੀ, ਉਹ ਵਿਧਾਨ ਸਭਾ 'ਚ ਵੀ ਬੋਲਿਆ ਕਰਦਾ ਸੀ। ਉਹ ਕਹਿੰਦਾ ਮੈਂ ਤਾਂ ਕਈਆਂ ਦੇ ਗਲੇ ਵੱਢੇ ਆ। ਮੈਂ ਕਿਹਾ ਮੈਂ ਕਿਹਾ ਬਈ ਗਲਾ ਵੱਢਦਾ ਰਿਹਾ ਤੂੰ ਬੱਸਾਂ 'ਚ ਲਾਹ ਕੇ ਬੰਦੇ, ਕਹਿੰਦਾ ਹਾਂ ਮੈਂ ਵੱਢਿਆ। ਜਿਹੜਾ ਆਪਦੇ ਆਪ ਨੂੰ ਸਾਬਕਾ ਅੱਤਵਾਦੀ ਕਹਿੰਦਾ। ਸੋ ਮੇਰੇ ਕਹਿਣ ਦਾ ਮਤਲਬ ਹੈ, ਜੇ ਉਹ ਮਲੀਆ ਮੇਟ ਹੋ ਗਏ ਧੁੰਨ ਭਰਾਵਾ, ਤੂੰ ਤਾਂ ਚੀਜ਼ ਹੀ ਕੀ ਹੈ? ਤੇਰਾ ਕੁਝ ਨਹੀਂ ਵੱਟਿਆ ਜਾਣਾ ਜਦੋਂ ਜਨਤਾ ਦੇ ਰੋਹ ਚ ਹੋ ਗਿਆ। ਤੈਨੂੰ ਚਾਹੀਦਾ ਸੀ ਕਿ ਜਿਸ ਤਰ੍ਹਾਂ ਦੀ ਤੇਰੀ ਸ਼ਕਲ ਹੈ, ਉਸੇ ਤਰ੍ਹਾਂ ਤੈਨੂੰ ਵਤੀਰਾ ਕਰਨਾ ਚਾਹੀਦਾ ਸੀ। ਹੱਥ ਜੋੜਨ ਨਾਲ ਕੋਈ ਗੱਲ ਨਹੀਂ ਬਣਦੀ। ਆਹ ਜਿਹੜਾ ਅਸਲੀ ਚਿਹਰਾ ਤੇਰਾ ਪਤਾ ਲੱਗ ਗਿਆ ਸਾਡੇ ਭਰਾਵਾਂ ਨੂੰ, ਤੇ ਬੁੱਝਲਾ ਤੁਲਾਂ ਦੀ ਤਰ੍ਹਾਂ ਕੁੱਟਿਆ ਕੱਲਿਆਂ ਨੂੰ, ਲੜਾਈ ਕੀਤੀ ਹੈ। ਜਾਂ ਤਾਂ ਤੂੰ ਦੱਸ ਕੇ ਕਹਿ ਕਿ ਅਸੀਂ ਲੜਨਾ ਚਾਹੁੰਦੇ ਹਾਂ, ਤੇ ਦੱਸ ਫਿਰ ਪਤਾ ਲੱਗੇ ਵੀ ਤੂੰ ਲੜਦਾ ਹੈ। ਇਹ ਕਿਹੜੀ ਮਰਦਾਨਗੀ ਹੈ ਬਈ ਕਿ ਸਾਡੇ ਬੰਦੇ ਨੂੰ ਘੇਰ ਕੇ ਫਾਈਲਾਂ ਖੋਹ ਲਈਆਂ ਤੇ ਉਹਦਾ ਸਿਰ ਪਾੜਤਾ? ਇਹ ਹਰਗਿਜ਼ ਬਰਦਾਸ਼ਤ ਨਹੀਂ ਹੋਏਗਾ। ਔਰ ਜਿੰਨਾ ਵਿਅਕਤੀਆਂ ਨੇ ਇਹਨਾਂ ਭਰਾਵਾਂ ਦੇ, ਮੈਂ ਮਿੱਤਰਾ ਤੇਰੇ ਨਾਲ ਵਾਅਦਾ ਹੈ, ਜ਼ਰੂਰੀ ਨਹੀਂ ਹੈ ਸੱਤਾ ਸਰਕਾਰ ਕਿ ਰਾਜਾ ਵੜਿੰਗ ਤਾਕਤ ਚਾਹੇ ਨਾ ਆਵੇ। ਆ ਸਾਰੇ ਜਿਹੜੇ ਮੰਚ ਤੇ ਖੜੇ ਆ, ਬਾਬੇ ਦੀ ਕਿਰਪਾ ਨਾਲ, ਤੁਹਾਡੀ ਕਿਰਪਾ ਦੇ ਨਾਲ, ਇਹ ਤੁਹਾਡੇ ਆਸ਼ੀਰਵਾਦ ਦੇ ਨਾਲ ਜਿਸ ਪ੍ਰਕਾਰ ਦਾ ਅਸਰ ਹੈ ਪੂਰੇ ਪੰਜਾਬ, ਅੱਜ ਲੋਕ ਕਹਿਣ ਲੱਗ ਪਏ ਆ, ਨਾ ਅਕਾਲੀਆਂ ਦੀ ਸਰਕਾਰ ਆਵੇ, ਨਾ ਬੀਜੇਪੀ ਦੀ ਆਵੇ, ਨਾ ਆਮ ਆਦਮੀ ਪਾਰਟੀ ਦੁਬਾਰਾ ਆਵੇ। ਅੱਜ ਲੋਕ ਮੋੜਾ ਮੁੜਿਆ, ਲੋਕ ਕਹਿੰਦੇ ਆ ਕਿ ਕਾਂਗਰਸ ਪਾਰਟੀ ਦਾ ਰਾਜ ਅੱਜ ਤੋਂ ਦੋ ਸਾਲਾਂ ਨੂੰ ਹੋਣਾ ਹੈ। ਫੇਰ ਕਿੱਥੋਂ ਭੱਜੋਗੇ? ਫਿਰ ਭੱਜਣ ਨਹੀਂ ਦਿਓਗੇ। ਠੀਕ ਹੈ ਸੁਖਪਾਲ ਭੁੱਲਰ ਨੇ ਜੋ ਕਿਹਾ ਕਿ ਇਹਨੇ ਰਿਸ਼ਤੇਦਾਰਾਂ ਨੂੰ, ਅਸੀਂ ਤਾਂ ਲੀਡਰਾਂ।